ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਇਹ ਮਲਾਈ ਹੈਗੀ ਜੀ ਆਪਣੀ ਪੰਜ ਛੇ ਦਿਨਾਂ ਦੀ, ਤੇ ਇਹਦੇ ਤੋਂ ਆਪਾਂ ਕਿਵੇਂ ਮੱਖਣੀ ਦੁੱਗਣੀ ਤਿਆਰ ਕਰ ਸਕਦੇ ਹਾਂ, ਮੱਖਣੀ ਤੋਂ ਹੀ ਦੇਸੀ ਘਿਓ ਆਪਾਂ ਕਿਵੇਂ ਦੁੱਗਣਾ ਤਿਆਰ ਕਰਕੇ ਰੱਖ ਸਕਦੇ ਹਾਂ ਜੀ। ਤੇ ਬਹੁਤ ਹੀ ਵਧੀਆ ਤਰੀਕਾ ਹੈ ਜੀ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਬਿਨਾਂ ਮਧਾਣੀ, ਬਿਨਾਂ ਹੀ ਬਿਜਲੀ ਤੇ ਬਿਨਾਂ ਹੀ ਚਾਟੀ ਤੋਂ ਆਪਾਂ ਇੱਕ ਮਿਕਸਰ ਦੇ ਨਾਲ ਹੀ ਇਹ ਮਲਾਈ ਨੂੰ ਗ੍ਰਾਈਂਡ ਕਰਾਂਗੇ, ਹੱਥ ਦੇ ਨਾਲ ਹੀ। ਤੇ ਇਹਦੇ ਵਿੱਚ ਆਪਾਂ ਜਿਹੜੀ ਇੱਕ ਚੀਜ਼ ਐਡ ਕਰਨੀ ਆ, ਉਹ ਵੀ ਤੁਹਾਡੇ ਨਾਲ ਆਪਾਂ ਦੱਸਾਂਗੇ। ਤੇ ਆਪਣਾ ਦੇਖੋ ਜੀ, ਮੱਖਣੀ ਮਿੰਟੋ ਮਿੰਟੀ ਬਣ ਕੇ ਤਿਆਰ ਹੋ ਜਾਣੀ ਆ ਤੇ ਪੰਜ ਮਿੰਟ ਜੀ ਆਪਣਾ ਦੇਸੀ ਘਿਓ ਵੀ ਬਣ ਕੇ ਤਿਆਰ ਹੋ ਜਾਣਾ। ਮਲਾਈ ਦੇ ਵਿੱਚ ਤੁਸੀਂ ਅੱਧਾ ਨਿੰਬੂ ਵੀ ਐਡ ਕਰ ਸਕਦੇ ਹੋ। ਇਸ ਤੋਂ ਬਾਅਦ ਹੈਗਾ ਜੀ ਆਪਣਾ ਦੂਜੀ ਦਹੀਂ, ਤੁਸੀਂ ਦਹੀਂ ਦਾ ਵੀ ਇੱਕ ਚਮਚਾ ਪਾ ਸਕਦੇ ਹੋ।
ਦਹੀਂ ਦਹੀਂ ਦਾ ਸਿਰਫ ਆਪਾਂ ਇੱਕ ਚਮਚਾ ਹੀ ਇਹਦੇ ਵਿੱਚ ਪਾਵਾਂਗੇ ਜੀ।
ਆਪਦੇ ਮਲਾਈ ਦੇ ਅਕੋਰਡਿੰਗ ਹੀ ਤੁਸੀਂ ਇਹ ਚੀਜ਼ ਮਿਕਸ ਕਰਨੀ ਆ।
ਲਓ ਜੀ, ਇੱਥੇ ਨਾ ਤੁਸੀਂ ਮਿਕਸਰ ਲੈਣਾ ਵਾ, ਇਹਦੇ ਨਾਲ ਹੀ ਆਪਾਂ ਮੱਖਣੀ ਤਿਆਰ ਕਰਾਂਗੇ।
ਤੇ ਆਪਾਂ ਜਿਹੜਾ ਇਹਦੇ ਵਿੱਚ ਪਾਣੀ ਵਗੈਰਾ ਮਿਕਸ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗੇ। ਉਹ ਤੁਸੀਂ ਆਪਦੇ ਮੌਸਮ ਦੇ ਹਿਸਾਬ ਨਾਲ ਠੰਡਾ ਤੱਤਾ ਇਹਦੇ ਵਿੱਚ ਪਾ ਸਕਦੇ ਹੋ। ਹੁਣ ਦੇਖੋ ਜੀ, ਆਪਾਂ ਨੇ ਹੱਥ ਦੇ ਨਾਲ ਹੀ ਮਿਕਸਰ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਲਾਈ ਨੂੰ ਗ੍ਰਾਈਂਡ ਕਰ ਲੈਣਾ। ਆਪਣੀ ਮੱਖਣੀ ਮਿੰਟ ਮਿੰਟੀ ਬਣ ਕੇ ਤਿਆਰ ਹੋ ਜਾਣੀ ਆ ਤੇ ਬਹੁਤ ਹੀ ਸੌਖੇ ਤੇ ਵਧੀਆ ਤਰੀਕੇ ਨਾਲ। ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਮੈਂ ਜੀ ਇੱਥੇ ਲਿਆ ਸੀਗਾ ਥੋੜ੍ਹਾ ਜਿਹਾ ਠੰਡਾ ਪਾਣੀ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਠੰਡਾ ਪਾਣੀ ਪਾਵਾਂਗੇ। ਅੱਧਾ ਕੁ ਗਲਾਸ ਮੈਂ ਇਹਦੇ ਵਿੱਚ ਪਾਇਆ ਵਾ ਤੇ ਤੁਸੀਂ ਆਪਦੀ ਮਲਾਈ ਦੇ ਹਿਸਾਬ ਨਾਲ ਹੀ ਦੇਖ ਕੇ ਪਾਣੀ ਪਾਉਣਾ ਆ, ਜ਼ਿਆਦਾ ਪਾਣੀ ਨਹੀਂ ਵਿੱਚ ਐਡ ਕਰਨਾ ਹੈਗਾ। ਲਓ ਜੀ, ਆਪਣੀ ਇਹ ਮੱਖਣੀ ਬਿਲਕੁਲ ਹੀ ਬਣ ਕੇ ਤਿਆਰ ਹੋ ਗਈ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਕੋਈ ਆਪਾਂ ਨੂੰ ਮਸ਼ੀਨ ਮਧਾਣੀ ਦੀ ਚਾਟੀ ਦੀ ਲੋੜ ਨਹੀਂ ਪਈ।
ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਗਈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਇੱਕ ਕੌਲੇ ਦੇ ਵਿੱਚ ਇਹਨੂੰ ਕੱਢ ਲਾਂਗੇ। ਇੱਥੇ ਥੋੜ੍ਹਾ ਜਿਹਾ ਆਪਾਂ ਲਵਾਂਗੇ ਜੀ ਗਰਮ ਪਾਣੀ। ਗਰਮ ਪਾਣੀ ਦੇ ਨਾਲ ਵਧੀਆ ਤੇ ਆਪਣੀ ਮੱਖਣੀ ਨਿਕਲ ਜੂਗੀ ਤੇ ਫਿਰ ਹੱਥਾਂ ਨੂੰ ਆਪਣੇ ਘੱਟ ਲੱਗਦੀ ਹੈ ਜੀ। ਦੇਖੋ ਜੀ, ਮਲਾਈ ਤੋਂ ਆਪਾਂ ਮੱਖਣੀ ਕਿਵੇਂ ਦੁੱਗਣੀ ਤਿਆਰ ਕਰ ਸਕਦੇ ਹਾਂ। ਜਿਹੜਾ ਆਪਾਂ ਦੁੱਧ ਰੱਖਦੇ ਹਾਂ ਫਰਿੱਜ ਦੇ ਵਿੱਚ, ਤੇ ਉਹਨੂੰ ਤੁਸੀਂ ਚਾਹੇ ਥੋੜ੍ਹੇ ਦੁੱਧ ਨੂੰ ਉਬਾਲੀ ਦੇ ਕੇ ਰੱਖ ਦਿਓ। ਜੇ ਤੁਸੀਂ ਉਬਾਲੀ ਵਾਲਾ ਦੁੱਧ ਨਹੀਂ ਵਰਤਦੇ ਹੈਗੇ, ਤੇ ਉਹ ਉਬਾਲੀ ਵਾਲੇ ਦੁੱਧ ਦਾ ਤੁਸੀਂ ਦਹੀਂ ਜਮਾ ਸਕਦੇ ਹੋ। ਤੇ ਜਿਹੜੀ ਉੱਪਰ ਕਰੀਮ ਆ ਜਾਂਦੀ ਹੈ, ਉਹ ਕਰੀਮ ਨੂੰ ਤੁਸੀਂ ਅਲੱਗ ਕਰੀ ਚੱਲੋਗੇ ਤਾਂ ਉਹਦੀ ਤੁਹਾਡੀ ਮੱਖਣ ਵੀ ਜ਼ਿਆਦਾ ਬਣ ਕੇ ਤਿਆਰ ਹੋਊਗਾ। ਜੇ ਕਈ ਵਾਰੀ ਦੇਖੋ ਜੀ, ਆਪਾਂ ਵੈਸੇ ਵੀ ਦੁੱਧ ਨੋਰਮਲ ਰੱਖ ਦਿੰਦੇ ਹਾਂ ਫਰਿੱਜ ਦੇ ਵਿੱਚ, ਉਨੀ ਮਲਾਈ ਨਹੀਂ ਆਉਂਦੀ ਹੈਗੀ ਜਿੰਨੀ ਆਪਣੀ ਉਬਾਲੇ ਹੋਏ ਦੁੱਧ ਦੀ ਉੱਪਰ ਹੁੰਦੀ ਹੈ ਮਲਾਈ। ਇਹੀ ਤਰੀਕਾ ਹੈ ਜੀ ਮੱਖਣ ਜ਼ਿਆਦਾ ਤੋਂ ਜ਼ਿਆਦਾ ਤਿਆਰ ਕਰਨ ਦਾ।
ਲਓ ਜੀ, ਆਪਾਂ ਨੇ ਤੁਹਾਨੂੰ ਮਲਾਈ ਦੇ ਉੱਤੋਂ ਦੁੱਗਣਾ ਮੱਖਣੀ ਬਣਾ ਕੇ ਤਿਆਰ ਕਰਕੇ ਦਿਖਾਈ ਆ ਬਹੁਤ ਹੀ ਸੌਖੇ ਤਰੀਕੇ ਨਾਲ। ਦੇਖੋ ਜੀ, ਜਿਹੜਾ ਆਪਣਾ ਆਹ ਵਾਲਾ ਦੁੱਧ ਆ, ਇਹਨੂੰ ਤੁਸੀਂ ਵੇਸਟ ਨਹੀਂ ਕਰਨਾ ਹੈਗਾ। ਇਹਨੂੰ ਗਰਮ ਕਰਕੇ ਇਹਦੇ ਤੁਸੀਂ ਪਨੀਰ ਬਣਾ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹ ਆਪਣਾ ਮੱਖਣ ਕਿੰਨਾ ਆ। ਆਹ ਵੀ ਆਪਣੇ ਉੱਪਰ ਰੱਖਤਾ, ਤੁਸੀਂ ਦੇਖ ਸਕਦੇ ਹੋ, ਡੇਢ ਕਿਲੋ ਤੋਂ ਥੋੜ੍ਹਾ ਜਿਹਾ ਉੱਪਰ ਆ। ਚਲੋ ਤੁਸੀਂ ਡੇਢ ਕਿਲੋ ਹੀ ਰੱਖੋ ਅਤੇ ਆਪਣਾ ਥੋੜ੍ਹਾ ਜਿਹਾ ਪਲਾਸਟਿਕ ਦਾ ਤੁਸੀਂ ਇਹ ਡੱਬਾ ਵੀ ਇਹਨੂੰ ਕੱਢ ਸਕਦੇ ਹੋ ਬਾਹਰ। ਆਪਾਂ ਨੇ ਜੀ ਥੋੜ੍ਹਾ ਜਿਹਾ ਇਹ ਰਾਤ ਫਰਿੱਜ ਦੇ ਵਿੱਚ ਰੱਖਤਾ ਸੀਗਾ ਅਤੇ ਇਸ ਕਰਕੇ ਆਪਣੀ ਮੱਖਣੀ ਜਿਹੜੀ ਆ ਇਹ ਬਿਲਕੁਲ ਗਈ ਜੰਮ। ਦੇਖੋ ਜੀ, ਪੂਰੀ ਜੰਮੀ ਪਈ ਆ। ਇਹ ਆਪਣੀ ਜੀ ਡੇਢ ਕਿਲੋ ਮੱਖਣੀ ਆ। ਡੇਢ ਕਿਲੋ ਮੱਖਣੀ ਤੁਹਾਨੂੰ ਆਪਾਂ ਦਿਖਾਵਾਂਗੇ ਇਹਦੇ ਵਿੱਚੋਂ ਦੇਸੀ ਘਿਓ ਬਣ ਕੇ ਕਿੰਨਾ ਤਿਆਰ ਹੋਊਗਾ। ਅਤੇ ਕਈ ਵਾਰੀ ਮੇਰੀ ਭੈਣਾਂ ਕਹਿ ਦਿੰਦੀਆਂ ਨੇ ਜੀ, ਇੱਕਣ ਤਾਂ ਜੀ ਦੁੱਗਣਾ ਘਿਓ ਬਣ ਕੇ ਤਿਆਰ ਹੋ ਨਹੀਂ ਸਕਦਾ, ਅਤੇ ਆਪਾਂ ਤੁਹਾਨੂੰ ਦਿਖਾਵਾਂਗੇ ਡੇਢ ਕਿਲੋ ਮੱਖਣੀ ਦੇ ਵਿੱਚੋਂ ਤੁਹਾਨੂੰ ਵੀ ਪਤਾ ਹੋਊਗਾ ਵੀ ਕਿੰਨਾ ਆਪਣਾ ਦੇਸੀ ਘਿਓ ਤਿਆਰ ਹੁੰਦਾ। ਡੇਢ ਕਿਲੋ ਮੱਖਣੀ ਦੇ ਵਿੱਚੋਂ ਆਪਾਂ ਨੇ ਦੇਖੋ ਜੀ ਇੱਕ ਕਟੋਰੀ ਭਰ ਕੇ ਰੱਖ ਲਈ ਖਾਣ ਵਾਸਤੇ ਅਤੇ ਬਾਕੀ ਦੀ ਆਪਣੀ ਮੱਖਣੀ ਗਰਮ ਰੱਖਤੀ ਆਪਾਂ ਨੇ ਗੈਸ ਦੇ ਉੱਤੇ। ਹੁਣ ਇਹ ਪੰਜ ਦਸ ਮਿੰਟ ਦੇ ਵਿੱਚ ਆਪਣਾ ਇਹ ਦੇਖੋ ਜੀ ਦੇਸੀ ਘਿਓ ਬਣ ਕੇ ਬਿਲਕੁਲ ਹੀ ਤਿਆਰ ਹੋ ਜਾਣਾ। ਕੋਈ ਦੇਖੋ ਜੀ, ਆਪਣਾ ਦੇਸੀ ਘਿਓ ਬਣਨਾ ਸ਼ੁਰੂ ਹੋ ਗਿਆ। ਜਿਹੜੀ ਇਹਦੀ ਝੱਗ ਸੀਗੀ ਉਹ ਹੇਠਾਂ ਹੀ ਚੰਗੀ ਤਰ੍ਹਾਂ ਨਾਲ ਬੈਠ ਗਈ ਅਤੇ ਪੰਜ ਕੁ ਮਿੰਟ ਆਪਾਂ ਹੋਰ ਇਹਨੂੰ ਸੇਕ ਲਵਾਉਂਦੇ ਹਾਂ। ਜਦੋਂ ਬਰਾਊਨ ਕਲਰ ਦਾ ਹੋ ਗਿਆ, ਫਿਰ ਗੈਸ ਨੂੰ ਆਪਾਂ ਬੰਦ ਕਰ ਦਾਂਗੇ। ਜਦੋਂ ਆਪਾਂ ਸਿੱਧਾ ਹੀ ਡਾਇਰੈਕਟ ਮਲਾਈ ਤੋਂ ਹੀ ਮੱਖਣ ਤਿਆਰ ਕਰਦੇ ਹਾਂ ਨਾ, ਇਸ ਤਰੀਕੇ ਨਾਲ ਜਦੋਂ ਦੇਸੀ ਘਿਓ ਬਣਾਉਂਦੇ ਹਾਂ ਅਤੇ ਨਾਲੇ ਆਪਣਾ ਦੁੱਗਣਾ ਵੀ ਬਣ ਕੇ ਤਿਆਰ ਹੁੰਦਾ ਅਤੇ ਨਾਲੇ ਦੇਖੋ ਜੀ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਅਤੇ ਆਪਣੀ ਜਿਹੜੀ ਕੜਾਹੀ ਆ ਬਿਲਕੁਲ ਹੇਠਾਂ ਤੋਂ ਨਹੀਂ ਜਲੂਗੀ ਅਤੇ ਬਹੁਤ ਹੀ ਸੌਖੇ ਤਰੀਕੇ। ਲਓ ਜੀ, ਆਪਣਾ ਦੇਸੀ ਘਿਓ ਬਣ ਕੇ ਬਿਲਕੁਲ ਤਿਆਰ ਹੋ ਗਿਆ। ਕੜਾਹੀ ਆਪਣੀ ਪੂਰੀ ਗਰਮ ਆ। ਜਿਹੜਾ ਦੇਖੋ ਜੀ ਇਹ ਥੋੜ੍ਹਾ ਜਿਹਾ ਵਾਈਟ ਕਲਰ ਦੇ ਤੁਹਾਨੂੰ ਦਿਸ ਰਹੇ ਨੇ ਫੁੱਟ, ਅਤੇ ਉਹ ਆਪੇ ਬਰਾਊਨ ਕਲਰ ਦੇ ਹੋ ਜਾਣੇ ਕਿਉਂਕਿ ਕੜਾਹੀ ਆਪਣੀ ਬਹੁਤ ਜ਼ਿਆਦਾ ਗਰਮ ਆ ਅਤੇ ਬਿਲਕੁਲ ਵੀ ਆਪਣੀ ਕੜਾਹੀ ਦੇ ਹੇਠਾਂ ਨਹੀਂ ਘਿਓ ਲੱਗਿਆ ਹੈਗਾ। ਅਤੇ ਤੁਹਾਨੂੰ ਆਪਾਂ ਬਾਅਦ ਵਿੱਚ ਵੀ ਦਿਖਾਵਾਂਗੇ, ਬਿਲਕੁਲ ਆਪਣੀ ਕੜਾਹੀ ਹੇਠਾਂ ਤੋਂ ਸਾਫ਼ ਆ।
ਹੁਣ ਆਪਾਂ ਠੰਡਾ ਕਰਕੇ ਤੁਹਾਡੇ ਸਾਹਮਣੇ ਹੀ ਆਪਾਂ ਡੱਬਿਆਂ ਦੇ ਵਿੱਚ ਪਾ ਕੇ ਦਿਖਾਵਾਂਗੇ ਵੀ ਆਪਣਾ ਇਹ। ਲਓ ਜੀ, ਪੰਜ ਸੱਤ ਮਿੰਟ ਲੱਗੇ ਨਹੀਂ ਹੈਗੇ ਆਪਣੇ ਦੇਸੀ ਘਿਓ ਤਿਆਰ ਕਰਨ ਨੂੰ, ਬਹੁਤ ਹੀ ਜਲਦੀ ਬਣ ਕੇ ਆਪਣਾ ਇਹ ਘਿਓ ਤਿਆਰ ਹੋ ਗਿਆ। ਤੇ ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ ਫੇਰ ਹੀ ਆਪਾਂ ਇਹਨਾਂ ਨੂੰ ਡੱਬਿਆਂ ਦੇ ਵਿੱਚ ਸਟੋਰ ਕਰਾਂਗੇ। ਲਓ ਜੀ, ਆਪਣਾ ਘਿਓ ਦੇਸੀ ਜਿਹੜਾ ਇਹ ਠੰਡਾ ਹੋ ਗਿਆ ਬਿਲਕੁਲ। ਇਹ ਆਪਾਂ ਤੁਹਾਨੂੰ ਖਾਲੀ ਡੱਬਿਆਂ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ ਜੀ, ਤੇ ਆਪਾਂ ਤੁਹਾਨੂੰ ਇਹ ਮਿਣ ਕੇ ਵੀ ਦਿਖਾਵਾਂਗੇ ਕਿੰਨਾ ਘਿਓ ਆਪਣਾ ਬਣ ਕੇ ਤਿਆਰ ਹੋਇਆ। ਲਓ ਜੀ, ਤੁਸੀਂ ਹੇਠਾਂ ਤੋਂ ਦੇਖ ਸਕਦੇ ਹੋ, ਬਿਲਕੁਲ ਵੀ ਆਪਣੀ ਕੜਾਹੀ ਜਲੀ ਨਹੀਂ ਹੈਗੀ ਤੇ ਘਿਓ ਆਪਣਾ ਮਿੰਟ 'ਚ ਹੀ ਬਣ ਕੇ ਤਿਆਰ ਹੋ ਗਿਆ। ਲਓ ਜੀ, ਆਪਣਾ ਇਹ ਇੱਕ ਡੱਬਾ ਭਰ ਗਿਆ। ਇਹ ਤੁਹਾਨੂੰ ਆਪਾਂ ਦਿਖਾਉਂਦੇ ਆ ਇਹ ਕਿੰਨੇ ਕਿਲੋ ਦਾ ਆਪਣਾ ਡੱਬਾ ਆ ਤੇ ਕਿੰਨੇ ਕਿਲੋ ਆਪਣਾ ਦੇਸੀ ਘਿਓ ਬਣ ਕੇ ਤਿਆਰ ਹੋਇਆ ਡੇਢ ਕਿਲੋ ਮੱਖਣ ਵਿੱਚੋਂ। ਦੇਖੋ ਜੀ, ਇਹਨੂੰ ਵੀ ਤੁਸੀਂ ਵੇਸਟ ਨਹੀਂ ਕਰ ਸਕਦੇ ਹੈਗੇ ਤੇ ਆਟਾ ਅਲੱਗ ਭੁੰਨ ਕੇ ਇਹਨੂੰ ਵਿੱਚ ਇਹਦੇ ਐਡ ਕਰਕੇ ਤੇ ਉਸ ਤੋਂ ਬਾਅਦ ਡਰਾਈ ਫਰੂਟ ਪਾ ਕੇ, ਬੂਰਾ ਖੰਡ ਪਾ ਕੇ ਤੁਹਾਡੀ ਬਹੁਤ ਹੀ ਵਧੀਆ ਖੋਏ ਦੇ ਟੈਪ ਦੀ ਇਹ ਤੁਹਾਡੀ ਬਰਫੀ ਬਣ ਕੇ ਤਿਆਰ ਹੋ ਜੂਗੀ। ਚਾਹੇ ਤੁਸੀਂ ਇਹਦੀਆਂ ਪਿੰਨੀਆਂ ਵੱਟੋ, ਚਾਹੇ ਤੁਸੀਂ ਉਸ ਤਰੀਕੇ ਨਾਲ ਖਾ ਸਕਦੇ ਹੋ। ਲਓ ਜੀ, ਤੁਹਾਨੂੰ ਆਪਾਂ ਇਹਦਾ ਨਾਪ ਵੀ ਮਿਣ ਕੇ ਦਿਖਾਉਂਦੇ ਹਾਂ। ਦੇਸੀ ਘਿਓ ਬਣ ਕੇ ਬਿਲਕੁਲ ਹੋ ਗਿਆ ਆਪਣਾ ਜੀ ਤਿਆਰ। ਆਪਾਂ ਨੇ ਤੁਹਾਨੂੰ ਲਾਈਵ ਪਰੂਫ ਦਿਖਾਉਣਾ ਸੀਗਾ ਤੇ ਕਿਲੋ ਘਿਓ ਆਪਣਾ। ਤੁਸੀਂ ਉੱਪਰ ਆ ਤੁਸੀਂ ਗ੍ਰਾਮ ਦੇ ਹਿਸਾਬ ਨਾਲ ਡੱਬੇ ਦਾ ਰੱਖ ਸਕਦੇ ਹੋ ਵੀ ਇੰਨੇ ਕੁ ਗ੍ਰਾਮ ਦਾ ਆਪਣਾ ਡੱਬਾ ਹੋਊਗਾ, ਕਿਉਂਕਿ ਆਪਾਂ ਨੇ ਤੁਹਾਨੂੰ ਪਾਉਣ ਲੱਗੇ ਵੀ ਦਿਖਾਇਆ ਸੀ, ਇਹ ਪਲਾਸਟਿਕ ਦਾ ਡੱਬਾ ਸੀਗਾ। ਡੇਢ ਕਿਲੋ ਮੱਖਣ ਦੇ ਵਿੱਚੋਂ ਆਪਣਾ ਕਿਲੋ ਘਿਓ ਬਣ ਕੇ ਬਿਲਕੁਲ ਤਿਆਰ ਹੋ ਗਿਆ। ਕਈ ਵਾਰੀ ਭੈਣਾਂ ਕਹਿ ਦਿੰਦੀਆਂ ਨੇ ਜੀ ਐਕਣ ਦੁੱਗਣਾ ਘਿਓ ਬਣ ਕੇ ਕਿਵੇਂ ਤਿਆਰ ਹੋ ਜੂ? ਤੁਹਾਡੇ ਸਾਹਮਣੇ ਹੀ ਆਪਣੇ ਬਣਾ ਕੇ ਦਿਖਾਇਆ। ਤੇ ਜੇ ਇਸ ਤਰੀਕੇ ਨਾਲ ਤੁਸੀਂ ਮੱਖਣੀ ਤਿਆਰ ਕਰਦੇ ਹੋ ਤਾਂ ਫਿਰ ਤੁਹਾਡਾ ਘਿਓ ਵੀ ਦੁੱਗਣਾ ਬਣ ਕੇ ਤਿਆਰ ਹੁੰਦਾ ਆ। ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।